ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਨਾਲ ਇੱਕ ਵੀਡੀਓ ਸ਼ੇਅਰ ਕਰਨਾ ਚਾਹੁੰਦੇ ਹਾਂ। ਤਾਂ ਦੇਖੋ, ਇਹ ਵੀਡੀਓ ਹੈਗੀ ਹੈ ਜੀ ਅੱਜ ਤੋਂ ਕਾਫੀ ਟਾਈਮ ਪੁਰਾਣੀ ਵੀਡੀਓ ਗੱਲ ਹੈ ਇਹ, ਜਿਹੜੀ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ। ਦੇਖੋ ਜੀ, ਜਦੋਂ ਪੁਰਾਣਾ ਟਾਈਮ ਹੁੰਦਾ ਸੀ, ਉਹਨਾਂ ਟਾਈਮਾਂ ਦੇ ਵਿੱਚ ਨਾ ਤੇ ਆਪਣੇ ਜਿਹੜੇ ਘਰ ਦੇ ਬਜ਼ੁਰਗ ਹੁੰਦੇ ਸੀ, ਆਪਣੀ ਕੋਈ ਨੂੰਹ ਦੇ, ਆਪਣੀ ਜਾਂ ਧੀ ਦੇ ਕੋਈ ਬੱਚਾ ਹੋਣ ਵਾਲਾ ਹੁੰਦਾ ਸੀ, ਦੇਖੋ ਪਹਿਲਾਂ ਹੀ ਨਾ ਜੱਜਮੈਂਟ ਲਾ ਦਿੰਦੇ ਸੀ ਕਿ ਸਾਡੀ ਨੂੰਹ ਦੇ ਕੁੜੀ ਹੋਊਗੀ ਜਾਂ ਮੁੰਡਾ ਹੋਊਗਾ। ਉਸ ਟਾਈਮ 'ਤੇ ਦੇਖੋ ਆਪਣੇ ਜਿਹੜੇ ਬਜ਼ੁਰਗ ਸੀਗੇ, ਮਤਲਬ ਕਿ ਜੈਂਟਸ ਸੀਗੇ, ਉਹ ਵੀ ਦੱਸ ਦਿੰਦੇ ਸੀ ਇਹ ਚੀਜ਼ਾਂ ਨੂੰ। ਦੇਖੋ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤੇ ਇਹ ਚੀਜ਼ਾਂ ਦਾ ਆਪਾਂ ਮਸ਼ੀਨਾਂ ਰਾਹੀਂ ਪਤਾ ਕਰਦੇ ਹਾਂ, ਪਰ ਚਲੋ ਦੇਖੋ ਹੁਣ ਤਾਂ ਮਸ਼ੀਨਾਂ ਵਾਲਾ ਵੀ ਸਿਸਟਮ ਚੱਕਿਆ ਗਿਆ ਜੀ, ਪਰ ਆਪਾਂ ਤੁਹਾਨੂੰ ਵੈਸੇ ਹੀ ਨੋਰਮਲ ਤੌਰ 'ਤੇ ਦੱਸ ਰਹੇ ਹਾਂ। ਦੇਖੋ, ਜਿਵੇਂ ਸਾਡੀ ਮੰਮੀ ਸੀ, ਇਹਨਾਂ ਨੇ ਮੈਨੂੰ ਕਿੰਨੇ ਵਾਰ ਕਿਹਾ ਸੀ ਕਿ ਤੁਸੀਂ ਇਹ ਵੀਡੀਓ ਦੀ ਜਾਣਕਾਰੀ ਦਿਓ ਵੀ ਅੱਜ ਵੀ ਦੇਖੋ ਆਪਣੇ ਕਈ ਪਿੰਡ ਇਹੋ ਜਿਹੇ ਨੇ ਜਿੱਥੇ ਕਿ ਆਪਾਂ ਨੂੰ ਐ ਰਹਿੰਦਾ ਵੀ ਕਿ ਸਾਡੇ ਮੁੰਡਾ ਹੀ ਹੋਵੇ ਤਕਰੀਬਨ। ਚਾਹੇ ਦੇਖੋ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕੁੜੀਆਂ ਮੁੰਡਿਆਂ ਦੇ ਵਿੱਚ ਨਹੀਂ ਫਰਕ ਸਮਝਿਆ ਜਾਂਦਾ। ਦੇਖੋ, ਕੁੜੀਆਂ ਮੁੰਡਿਆਂ ਨਾਲੋਂ ਸਗੋਂ ਜ਼ਿਆਦਾ ਮਤਲਬ ਕਿ ਉੱਪਰ ਨੇਗੀਆਂ, ਪੜ੍ਹਾਈ 'ਚ ਵੀ ਉੱਪਰ ਨੇ, ਹਰ ਇੱਕ ਪੱਖੋਂ ਹੀ ਕੁੜੀਆਂ ਮੁੰਡਿਆਂ ਨਾਲੋਂ ਜ਼ਿਆਦਾ ਉੱਪਰ ਨੇ ਦੇਖੋ। ਪਰ ਫਿਰ ਵੀ ਆਪਾਂ ਨੂੰ ਐਂ ਰਹਿੰਦਾ ਜੀ ਦੇਖੋ ਵੀ ਸਾਡੇ ਘਰ ਮੁੰਡਾ ਹੀ ਹੋਵੇ। ਆਪਾਂ ਤੁਹਾਨੂੰ ਇਸ ਚੀਜ਼ ਬਾਰੇ ਦੱਸਦੇ ਹਾਂ ਕਿ ਆਪਾਂ ਆਪਣੇ ਘਰ ਦੇ ਵਿੱਚ ਕਿਵੇਂ ਪਤਾ ਲਗਾ ਸਕਦੇ ਹਾਂ ਕਿ ਸਾਡੇ ਮੁੰਡਾ ਹੋਊਗਾ ਜਾਂ ਸਾਡੇ ਘਰ ਦੇ ਵਿੱਚ ਕੁੜੀ ਹੋਊਗੀ। ਦੇਖੋ ਜੀ, ਇਹ ਸਾਡੀ ਮੰਮੀ ਨੇ ਵੀ ਕਿੰਨੇ ਵਾਰ ਅਜਮਾਇਆ ਹੋਇਆ ਇਹ ਚੀਜ਼ਾਂ, ਅਸੀਂ ਖੁਦ ਵੀ ਇਹ ਚੀਜ਼ਾਂ ਬਹੁਤ ਵਾਰ ਅਜਮਾਈਆਂ ਨੇ ਆਪਣੇ ਰਿਸ਼ਤੇਦਾਰਾਂ ਦੇ ਵਿੱਚ, ਸਾਡੇ ਘਰ ਦੇ ਵਿੱਚ। ਸੌ ਪਰਸੈਂਟ ਜਿਵੇਂ ਅਸੀਂ ਦੱਸਦੇ ਸੀ ਨਾ, ਉਵੇਂ ਅਗਲਾ ਕਰਦਾ ਸੀ ਅਤੇ ਸੌ ਪਰਸੈਂਟ ਗੱਲ ਸੱਚੀ ਨਿਕਲਦੀ ਸੀਗੀ। ਹਨਾ ਮੰਮੀ, ਕਿੰਨੇ ਵਾਰ ਆਪਾਂ ਇਹ ਗੱਲ ਉਹ ਕੀਤਾ ਸੀਗਾ।
ਹਾਂ ਹਾਂ ਫਿਰ ਇਹ ਹਾਂ Jasleen, ਵੈਸੇ ਆਏ ਆ ਵੀ ਜਿਹੜੀ ਕੋਈ ਚੀਜ਼ ਚੱਕੂਗਾ ਉਸ ਹਿਸਾਬ ਨਾਲ ਪਤਾ ਲੱਗੂਗਾ।
ਹੂੰ
ਤਵਾ ਚੱਕਦੀ ਹੈ ਜਾਂ ਛਾਲਣੀ ਚੱਕਦੀ ਹੈ, ਉਸ ਹਿਸਾਬ ਨਾਲ ਸਹੀ ਗੱਲ ਜਾਂਦੀ ਹੈ।
ਹਾਂ, ਆਪਾਂ ਦੇਖੋ ਤੁਹਾਨੂੰ ਦੱਸਾਂਗੇ ਜੀ, ਆਪਾਂ ਦੋ ਭਾਂਡੇ ਲਵਾਂਗੇ, ਦੋ ਭਾਂਡਿਆਂ ਵਿੱਚ ਆਪਾਂ ਦੋ ਚੀਜ਼ਾਂ ਥੱਲੇ ਨਾ ਆਪਾਂ ਉਹਦੇ ਰੱਖਣੀਆਂ ਨੇ ਲੁਕੋ ਕੇ।
ਸਹੀ ਹਾਂ।
ਜਿਹੜੀ ਭੈਣ ਤੋਂ ਆਪਾਂ ਕੋਈ ਜਿਹਦੇ ਭੈਣ ਦੇ ਬੱਚਾ ਹੋਣ ਵਾਲਾ, ਉਹ ਭੈਣ ਤੋਂ ਆਪਾਂ ਚੁਕਾਵਾਂਗੇ। ਜਿਹੜੀ ਉਹ ਚੀਜ਼ ਚੱਕ ਲਈ, ਉਸੇ ਹਿਸਾਬ ਨਾਲ ਹੀ ਆਪਾਂ ਨੂੰ ਉਹਦਾ ਦੇਖੋ ਪਤਾ ਲੱਗ ਜੂਗਾ ਵੀ ਇਹਨਾਂ ਦੇ ਮੁੰਡਾ ਹੋਊਗਾ ਜਾਂ ਇਹਨਾਂ ਦੇ ਕੁੜੀ ਹੋਊਗੀ।
ਰਿਜ਼ਲਟ ਆਊਗਾ।
ਅਸੀਂ ਪਹਿਲਾਂ ਹੀ ਬਹੁਤ ਵਾਰ ਅਜਮਾਇਆ ਜੀ, ਤੁਸੀਂ ਵੀ ਇਹ ਚੀਜ਼ ਨੂੰ ਅਜਮਾ ਸਕਦੇ ਹੋਗੇ। ਦੇਖੋ, ਵੈਸੇ ਅੱਜ ਕੱਲ੍ਹ ਜਿਵੇਂ ਦੇਖੋ ਮੁੰਡਿਆਂ ਦੀ ਖੁਸ਼ੀ ਮਨਾਈ ਜਾਂਦੀ ਸੀ, ਅੱਜ ਕੱਲ੍ਹ ਦੇਖੋ ਕੁੜੀਆਂ ਦੀ ਵੀ ਓਨੀ ਖੁਸ਼ੀ ਮਨਾਈ ਜਾਂਦੀ ਹੈ ਜੀ। ਜਿਵੇਂ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਸੀ, ਕੁੜੀਆਂ ਦੀ ਵੀ ਲੋਹੜੀ ਮਨਾਈ ਜਾਂਦੀ ਸੀ। ਆਪਾਂ ਇਸ ਚੀਜ਼ ਨੂੰ ਨਹੀਂ ਕਹਿੰਦੇ ਕਿ ਆਪਾਂ, ਪਰ ਫਿਰ ਵੀ ਆਪਣੇ ਘਰਾਂ ਦੇ ਵਿੱਚ ਦੇਖੋ ਅਕਸਰ ਆਪਾਂ ਨੂੰ ਹਰ ਇੱਕ ਨੂੰ ਹੁੰਦਾ ਜੀ ਸਾਡੇ ਘਰੇ ਮੁੰਡਾ ਹੀ ਹੋਵੇ। ਦੇਖੋ ਅੱਜ ਕੱਲ੍ਹ ਦੇਖੋ ਇਸ ਟਾਈਮ ਦੇ ਵਿੱਚ ਆਪਾਂ ਨੂੰ ਕਿੰਨਾ ਜ਼ਿਆਦਾ ਕੁੜੀਆਂ ਦੀ ਕੁੜੋਂ ਪੈਦਾ ਹੋ ਰਹੀ ਹੈਗੀ। ਇਸ ਕਰਕੇ ਮੈਂ ਤੁਹਾਨੂੰ ਇਹ ਚੀਜ਼ ਬਾਰੇ ਦੱਸਦੀ ਹਾਂ ਕਿ ਆਪਾਂ ਘਰ ਵਿੱਚ ਕਿਵੇਂ ਪਤਾ ਲਗਾਉਣਾ ਜੀ ਸਾਡੇ ਮੁੰਡਾ ਹੋਊਗਾ ਜਾਂ ਕੁੜੀ ਹੋਊਗੀ। ਆਪਣੇ ਗੁਆਂਢ ਦੇ ਵਿੱਚ ਇੱਕ ਭੈਣ ਹੈਗੀ ਹੈ, ਉਹਦੇ ਬੱਚਾ ਹੋਣ ਵਾਲਾ ਹੈਗਾ। ਆਪਾਂ ਉਹ ਤੋਂ ਉਹ ਚੀਜ਼ਾਂ ਚੁਕਾਵਾਂਗੇ। ਤੇ ਦੇਖੋ, ਜਿਵੇਂ ਆਪਾਂ ਦੋ ਭਾਂਡੇ ਲਵਾਂਗੇ, ਜਿਵੇਂ ਦੋ ਆਪਾਂ ਇੱਕੋ ਜਿਹੇ ਬੱਠਲ ਲੈ ਲਓ ਜਾਂ ਆਪਾਂ ਪਰਾਂਦਾ ਲੈ ਲਓ, ਉਹਨਾਂ ਭਾਂਡਿਆਂ ਦੇ ਥੱਲੇ ਆਪਾਂ ਇੱਕ ਲੈਣੀ ਹੈ ਜੀ ਛਾਲਣੀ ਤੇ ਇੱਕ ਲੈਣਾ ਤਵਾ। ਇੱਕ ਬੱਠਲ ਥੱਲੇ ਆਪਾਂ ਛਾਲਣੀ ਰੱਖਾਂਗੇ, ਦੂਜੇ ਬੱਠਲ ਥੱਲੇ ਦੇ ਆਪਾਂ ਤਵਾ ਰੱਖਾਂਗੇ। ਉਹਨਾਂ ਨੂੰ ਚੰਗੀ ਤਰ੍ਹਾਂ ਕਵਰ ਕਰ ਦੇਣਾ। ਦੇਖੋ, ਛਾਲਣੀ ਤਾਂ ਲੁਕ ਜਾਂਦੀ ਹੈ, ਜਿਹੜਾ ਤਵਾ ਹੁੰਦਾ ਉਹਦੀ ਡੰਡੀ ਵੱਡੀ ਹੁੰਦੀ ਹੈ, ਇਸ ਕਰਕੇ ਥੋੜ੍ਹਾ ਜਿਹਾ ਨਜ਼ਰ ਆਉਂਦਾ ਰਹਿੰਦਾ। ਇਸ ਕਰਕੇ ਉੱਪਰ ਆਪਾਂ ਉਹਦੇ ਕੱਪੜੇ ਪਾਵਾਂਗੇ ਤੇ ਫਿਰ ਆਪਾਂ ਉਸ ਤੋਂ ਚੁਕਾਵਾਂਗੇ ਜਿਹੜੀ ਭੈਣ ਦੇ ਬੱਚਾ ਹੋਣ ਵਾਲਾ। ਆਪਾਂ ਦੇਖੋ, ਜਦੋਂ ਇਹ ਕੰਮ ਕਰਨਾ, ਉਹਨੂੰ ਆਪਾਂ ਲਵੇ ਨਹੀਂ ਖੜਾਉਣਾ, ਉਹਨੂੰ ਅਲੱਗ ਰੱਖ ਦੇਣਾ। ਆਪਾਂ ਸਾਰਾ ਕੰਮ ਕਰਕੇ ਤੇ ਫਿਰ ਆਪਾਂ ਉਹ ਤੋਂ ਚੁਕਾਵਾਂਗੇ। ਇਹ ਚੀਜ਼ ਮੈਂ ਤੁਹਾਨੂੰ ਕਰਕੇ ਦਿਖਾਉਂਗੀ। ਆਪਾਂ ਦੋ ਭਾਂਡੇ ਵੀ ਰੱਖਦੇ ਹਾਂ, ਸਾਰਾ ਛਾਲਣੀ ਰੱਖਾਂਗੇ ਤੇ ਆਪਾਂ ਤਵਾ ਵੀ ਰੱਖਾਂਗੇ। ਇਹ ਸਾਰੀ ਚੀਜ਼ ਤੁਸੀਂ ਪਰਤਿਆ ਕੇ ਦੇਖ ਸਕਦੇ ਹੋ ਜੀ ਤੁਸੀਂ, ਅਸੀਂ ਬਹੁਤ ਵਾਰ ਪਰਤਿਆਈ ਹੈ ਇਹ ਚੀਜ਼। ਆਪਾਂ ਤੁਹਾਨੂੰ ਕਰਕੇ ਦਿਖਾਉਂਦੇ ਹਾਂ ਇਹ ਵਾਲੀ ਚੀਜ਼। ਲਓ ਜੀ, ਆਪਾਂ ਦੇਖੋ ਜਿਵੇਂ ਦੋ ਬੱਠਲ ਲੈਤੇ ਆ, ਚਾਹੇ ਆਪਾਂ ਦੋ ਪਰਾਂਤਾਂ ਲੈ ਲਈਏ, ਯਾਨੀ ਕਿ ਇੱਕੋ ਜਿੱਕੀ ਜੀ ਆਪਾਂ ਚੀਜ਼ਾਂ ਲੈ ਲੈਣੀਆਂ। ਜਿਵੇਂ ਆਹ ਤਵਾ ਸੀਗਾ ਮੇਰੇ ਕੋਲ, ਆਹ ਆਪਾਂ ਪੁਰਾਣਾ ਤਵਾ ਪਿਆ ਸੀ, ਮੈਂ ਇਹੀ ਲੈ ਲਿਆ। ਤੇ ਇੱਕ ਆਪਾਂ ਦੇਖੋ ਛਾਲਣੀ ਲੈਤੀ ਹੈਗੀ। ਤੇ ਦੇਖੋ, ਆਪਾਂ ਇੱਕ ਛਾਲਣੀ ਲੈ ਕੇ ਜੀ ਇੱਕ ਤਵਾ ਲੈ ਲਿਆ, ਆਪਾਂ ਦੋਨਾਂ ਨੂੰ ਰੱਖ ਦਾਂਗੇ ਤੇ ਉੱਤੇ ਆਪਾਂ ਇਹਨਾਂ ਦੇ ਇਸ ਤਰ੍ਹਾਂ ਹੀ ਬੱਠਲ ਮੁੱਧੇ ਮਾਰ ਦਾਂਗੇ। ਦੇਖੋ, ਜਿਵੇਂ ਛਾਲਣੀ ਤਾਂ ਲੁਕ ਜਾਂਦੀ ਹੈ, ਤਵਾ ਕਈ ਵਾਰ ਨਹੀਂ ਲੁਕਦਾ ਹੁੰਦਾ। ਜਿਵੇਂ ਸਾਡੇ ਬੱਠਲ ਥੋੜ੍ਹੇ ਜਿਹੇ ਵੱਡੇ ਆ, ਪਰ ਇਹਦੇ ਵਿੱਚ ਜਮੀ ਲੁਕ ਗਿਆ। ਪਰ ਫੇਰ ਵੀ ਦੇਖੋ, ਆਪਾਂ ਇਹਦੇ ਉੱਤੇ ਕੋਈ ਕੱਪੜਾ ਪਾ ਦਾਂਗੇ ਜੀ, ਚਾਹੇ ਤਾਂ ਆਪਾਂ ਅਲੱਗ-ਅਲੱਗ ਕੱਪੜਾ ਪਾ ਲਏ, ਚਾਹੇ ਆਪਾਂ ਦੇਖੋ ਜਿਵੇਂ ਮੇਰੇ ਲਵੇ ਇੱਕ ਨਾਲ ਚੱਦਰ ਸੀਗੀ, ਮੈਂ ਚੱਦਰੇ ਪਾਤੀ ਵੀ ਤਾਂ ਜੋ ਬਿਲਕੁਲ ਨਾ ਪਤਾ ਲੱਗੇ। ਹੁਣ ਆਪਾਂ ਜਿਹੜੀ ਭੈਣ ਤੋਂ ਚੁਕਾਉਣਾ ਉਹਨੂੰ ਬੁਲਾਵਾਂਗੇ। ਇਹ ਆਪਾਂ ਪਹਿਲਾਂ ਹੀ ਕਰਕੇ ਇਸ ਤਰ੍ਹਾਂ ਹੀ ਰੱਖ ਲਿਆ ਸਾਰਾ ਕੁਛ। ਲਓ ਜੀ, ਦੇਖੋ ਆਪਣੇ ਜਿਵੇਂ ਗਵਾਂਢ 'ਚ ਰਹਿੰਦੇ ਆਪਣੀਆਂ ਭੈਣ, ਇਹਨਾਂ ਦੇ ਬੱਚਾ ਹੋਣ ਵਾਲਾ। ਪਹਿਲਾਂ ਇਹਨਾਂ ਨੇ ਬੇਟਾ, ਹੁਣ ਇਹਨੂੰ ਐ ਵੀ ਮੇਰੀ ਕੁੜੀ ਹੋਵੇ, ਕਹਿੰਦੀ ਮੈਨੂੰ ਕੁੜੀ ਦਾ ਬਹੁਤ ਸ਼ੌਂਕ ਹੈ। ਚਲੋ ਆਪਾਂ ਹੁਣ ਇਹਨਾਂ ਤੋਂ ਚੁਕਾਉਣੇ ਆ ਜਿਹੜੀ ਵੀ ਚੀਜ਼ ਇਹਨੇ ਚੱਕ ਲਈ। ਦੇਖੋ ਜੀ, ਜੇ ਤਾਂ ਇਹਨਾਂ ਨੇ ਤਵਾ ਚੱਕਿਆ ਤਾਂ ਇਹਨਾਂ ਦੇ ਪੱਕਾ ਬੇਟਾ ਹੋਊਗਾ, ਜੇ ਇਹਨਾਂ ਨੇ ਛਾਲਣੀ ਵਾਲਾ ਬੱਠਲ ਚੱਕਿਆ ਤਾਂ ਇਹਨਾਂ ਦੇ ਪੱਕਾ ਕੁੜੀ ਹੋਊਗੀ। ਇਹ ਅਸੀਂ ਬਹੁਤ ਟਾਈਮ ਤੋਂ ਅਜ਼ਮਾਉਂਦੇ ਆ ਰਹੇ ਹਾਂ, ਇਸ ਇਹੀ ਤੁਹਾਡੇ ਨਾਲ ਅਸੀਂ ਸਾਂਝੀ ਕਰਨੀ ਸੀ ਵੀਡੀਓ। ਤਾਂ ਹੁਣ ਆਪਾਂ ਚਲੋ ਜੀ ਦੇਖਦੇ ਹਾਂ ਇਹ ਕਿਹੜਾ ਬੱਠਲ ਚੱਕਦੀ ਹੈ। ਚੱਲ ਤੁਸੀਂ ਇੱਕ ਬੱਠਲ ਚੱਕ ਇਹਨਾਂ ਤੋਂ, ਰੱਬ ਦਾ ਨਾਮ ਲੈ ਕੇ ਚੱਕ, ਕੋਈ ਮਰਜ਼ੀ ਚੱਕ। ਹਾਂ, ਲਓ ਹੁਣ ਇਹਨਾਂ ਨੇ ਦੇਖੋ ਜੀ ਛਾਲਣੀ ਵਾਲਾ ਚੱਕਿਆ, ਤਾਂ ਹੁਣ ਇਹਨਾਂ ਦੇ ਪੱਕਾ ਕੁੜੀ ਹੋਊਗੀ। ਲਓ ਜੀ, ਜਿਵੇਂ ਦੇਖੋ ਹੁਣ ਇਹਨਾਂ ਨੇ ਇਹ ਛਾਲਣੀ ਚੱਕੀ ਹੈ ਤਾਂ ਸਾਡੇ ਹਿਸਾਬ ਨਾਲ ਇਹਨਾਂ ਦੇ ਕੁੜੀ ਹੋਊਗੀ। ਜੇ ਇਹ ਤਵੇ ਵਾਲਾ ਚੱਕਦੇ ਤਾਂ ਜੀ ਜਿਵੇਂ ਅਸੀਂ ਅਜਮਾ ਕੇ ਦੇਖਿਆ ਤਾਂ ਉਸ ਹਿਸਾਬ ਨਾਲ ਇਹਦੇ ਦੇਖੋ ਮੁੰਡਾ ਹੀ ਹੁੰਦਾ।
ਮੈਂ ਹੋ ਗਿਆ।
ਇਹੀ ਮੈਂ ਟ੍ਰਿਕ ਤੁਹਾਡੇ ਨਾਲ ਸਾਂਝੀ ਕਰਨੀ ਸੀ ਜੀ। ਦੇਖੋ, ਆਪਾਂ ਇਹੀ ਦੇਖਣਾ ਸੀ ਅਜ਼ਮਾ ਕੇ, ਤੁਸੀਂ ਵੀ ਜ਼ਰੂਰ ਅਜ਼ਮਾ ਕੇ ਦੇਖ ਸਕਦੇ ਹੋ ਇਹ ਚੀਜ਼। ਕਈ ਵਾਰ ਕੀ ਹੁੰਦਾ, ਦੇਖੋ, ਆਪਣੇ ਰਿਸ਼ਤੇਦਾਰੀ ਦੇ ਵਿੱਚ ਜਾਂ ਕੋਈ ਆਪਣੇ ਆਂਢ ਗੁਆਂਢ ਜਾਂ ਆਪਣੇ ਘਰ ਵਿੱਚ ਹੀ ਕਿਸੇ ਦੇ ਬੱਚਾ ਹੋਣ ਵਾਲਾ ਹੁੰਦਾ ਤਾਂ ਥੋੜ੍ਹਾ ਟਾਈਮ ਹੀ ਰਹਿੰਦਾ ਹੁੰਦਾ, ਯਾਨੀ ਕਿ ਪੰਜ ਸੱਤ ਦਿਨ ਹੀ ਰਹਿੰਦੇ ਹੁੰਦੇ ਨੇ ਕਈ ਵਾਰ। ਫਿਰ ਵੀ ਦੇਖੋ, ਆਪਾਂ ਇਹ ਟ੍ਰਿਕ ਅਪਣਾ ਕੇ ਦੇਖ ਸਕਦੇ ਆਂਗੇ ਅਤੇ ਆਪਾਂ ਨੂੰ ਬਹੁਤ ਛੇਤੀ ਪਤਾ ਲੱਗ ਜੂ ਕਿ ਆਪਾਂ ਦੇਖੋ ਇਹ ਟ੍ਰਿਕ ਮਤਲਬ ਕਿ ਆਪਣੀ ਬਿਲਕੁਲ ਸਹੀ ਨਿਕਲਦੀ ਹੈ। ਤੇ ਜ਼ਰੂਰ ਦੱਸਿਓ ਜੀ। ਸੋ ਤੁਸੀਂ ਸਾਨੂੰ ਦੇਖੋ, ਆਪਾਂ ਇਹਦੇ ਵਿੱਚ ਕੋਈ ਵਹਿਮ ਭਰਮ ਨਹੀਂ ਜੀ, ਕੋਈ ਆਪਾਂ ਖਾਣ ਨੂੰ ਨਹੀਂ ਕੁਛ ਕਹਿ ਰਹੇ ਗਲਤ, ਹੈ ਨਾ, ਜੋ ਆਪਾਂ ਨੂੰ ਆਪਣੀਆਂ ਭੈਣਾਂ ਕਮੈਂਟ ਕਰਕੇ ਕਹਿਣ ਤੁਸੀਂ ਇਹ ਕੀ ਕੀਤਾ। ਪਰ ਆਪਾਂ ਤਾਂ ਸਿਰਫ ਤੁਹਾਡੇ ਨਾਲ ਇੱਕ ਇਹ ਵੀਡੀਓ ਸਾਂਝੀ ਕੀਤੀ ਜੀ, ਕਿਉਂਕਿ ਅਸੀਂ ਪਹਿਲਾਂ ਇਹ ਬਹੁਤ ਵਾਰ ਅਜ਼ਮਾ ਚੁੱਕੇ ਹਾਂ। ਇਹੀ ਮੈਂ ਤੁਹਾਨੂੰ ਦੱਸਦੀ ਸੀ ਕਿ ਤੁਸੀਂ ਵੀ ਇਸ ਤਰ੍ਹਾਂ ਅਜ਼ਮਾ ਸਕਦੇ ਹੋ ਜੀ। ਦੇਖੋ, ਇਹਦੇ ਵਿੱਚ ਕੋਈ ਗਲਤ ਗੱਲ ਨਹੀਂ ਹੈਗੀ। ਦੇਖੋ, ਆਪਾਂ ਮੁੰਡਿਆਂ ਦੀ ਵੀ ਆਪਾਂ ਨੂੰ ਲੋੜ ਹੈ ਜੀ, ਕੁੜੀਆਂ ਦੀ ਵੀ ਆਪਾਂ ਨੂੰ ਲੋੜ ਹੈ। ਕੁੜੀਆਂ ਦੀ ਸਗੋਂ ਜ਼ਿਆਦਾ ਮਤਲਬ ਕਿ ਅੱਜ ਦੇ ਟਾਈਮ ਦੇ ਵਿੱਚ ਜ਼ਿਆਦਾ ਲੋੜ ਹੈਗੀ, ਕਿਉਂਕਿ ਅੱਜ ਕੱਲ੍ਹ ਤਾਂ ਰਿਸ਼ਤੇ ਵੀ ਨਹੀਂ ਹੋ ਰਹੇ, ਕੁੜੀਆਂ ਦਾ ਇੰਨੀ ਕਮੀ ਪੈਦਾ ਹੋ ਰਹੀ ਹੈ, ਘਾਟਾ ਪੈਦਾ ਹੋ ਰਿਹਾ ਕੁੜੀਆਂ ਦਾ ਬਹੁਤ ਜ਼ਿਆਦਾ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਅਜ਼ਮਾ ਕੇ ਵੀ ਜ਼ਰੂਰ ਦੇਖਿਓ।